stock market ਤੁਹਾਡੇ ਪੈਸੇ ਨੂੰ ਅਗਲੇ 2 ਜਾਂ 3 ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। ਸਟਾਕ ਮਾਰਕੀਟ ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ ਇਨਵੈਸਟਮੈਂਟ ਆ ਸਟਾਕ ਮਾਰਕੀਟ, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ 90% ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ 10% ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ 18 ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ ਇਨਵੈਸਟਮੈਂਟ ਦੇ ਨਾਲੋਂ ਸਟਾਕ ਮਾਰਕੀਟ ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ ਸਟਾਕ ਮਾਰਕੀਟ ਹੋਵੇ, ਤੁਹਾਨੂੰ ਇਨਵੈਸਟਮੈਂਟ ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ 10 ਸਾਲ ਦਾ, 20 ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ ਸਟਾਕ ਮਾਰਕੀਟ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, ਸਟਾਕ ਮਾਰਕੀਟ ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ ਸਟਾਕ ਮਾਰਕੀਟ ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। ਸਟਾਕ ਮਾਰਕੀਟ ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ 10 ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਅੱਜ ਦੀਆਂ ਕੰਪਨੀਆਂ ਵੱਲ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਹੁਣ ਗੱਲ ਕਰਾਂਗੇ ਜੀ ਦੋ ਕੰਪਨੀਆਂ ਦੀ ਤੇ ਮੈਂ ਤੁਹਾਡੇ ਨਾਲ ਇਹਨਾਂ ਦੀ ਜਾਣਕਾਰੀ ਸਾਂਝੀ ਕਰੂੰਗਾ। ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਉਹਨਾਂ ਨੂੰ ਬਸ ਬਾਏ ਕਰਨਾ ਹੀ ਕਰਨਾ, ਇਹੋ ਜਿਹਾ ਕੁਝ ਨਹੀਂ ਹੈਗਾ। ਪਹਿਲੀ ਕੰਪਨੀ ਹੈਗੀ ਆ ਇਥੋਸ। ਇਥੋਸ ਕੀ ਕਰਦੀ ਆ? ਲਗਜ਼ਰੀ ਘੜੀਆਂ ਦੇ ਵਿੱਚ ਇਹਨਾਂ ਦਾ ਸਾਰਾ ਕੰਮਕਾਰ ਹੈਗਾ। ਘੜੀਆਂ ਦਾ ਹੁਣ ਜਿਵੇਂ ਆਪਾਂ ਨਾਰਮਲੀ ਕੋਈ ਬੰਦਾ ਕਹਿ ਸਕਦਾ ਵੀ ਯਾਰ ਘੜੀਆਂ ਦੀ ਲੋੜ ਕਿਹਨੂੰ ਆ, ਘੜੀ ਕੌਣ ਲਾ ਰਿਹਾ ਅੱਜ ਕੱਲ੍ਹ, ਕਿਉਂਕਿ ਮੋਬਾਈਲ ਫੋਨ ਸਾਰਿਆਂ ਦੇ ਕੋਲੇ ਆ। ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸ਼ੌਕੀਨ ਨੇ ਘੜੀਆਂ ਦੇ, ਭਾਵੇਂ ਮੋਬਾਈਲ ਨੇ, ਤੇ ਉਹਨਾਂ ਨੂੰ ਘੜੀ, ਇੱਕ ਘੜੀ ਗੁੱਟ ਦੇ ਉੱਪਰ ਬੰਨੀ ਹੀ ਸੋਹਣੀ ਲੱਗਦੀ ਆ। ਇੱਕ ਆਪਣਾ ਸੀਕਰੇਟ ਦੱਸ ਦਿੰਦਾ, ਮੇਰੇ ਵੀ ਬੰਨੀ ਹੋਈ ਆ, ਸੋਹਣੀ ਲੱਗਣ ਨੂੰ ਆ, ਬਟ ਇਹਦੇ 'ਚ ਸੈੱਲ ਸੁਲ ਹੈ ਨਹੀਂ ਗੇ ਫਿਲਹਾਲ, ਬਹੁਤ ਟਾਈਮ ਦੀ ਇੱਥੇ ਹੀ ਖੜ੍ਹੀ ਆ, ਬਟ ਮੈਨੂੰ ਵੀ ਸੋਹਣੀ ਲੱਗਦੀ ਆ। ਪਰ ਮੈਂ ਤਾਂ ਸਿੰਪਲ ਜਿਹਾ ਬੰਦਾ ਵਾਂ, ਮੇਰੇ ਆਪਣੇ ਕਈ ਦੋਸਤ ਨੇ, ਉਹਨਾਂ ਨੂੰ ਵੀ ਘੜੀਆਂ ਦਾ ਸ਼ੌਕ ਆ। ਉਸੇ ਤਰ੍ਹਾਂ ਦੁਨੀਆ 'ਚ ਬਹੁਤ ਸਾਰੇ ਲੋਕਾਂ ਨੂੰ ਗੁੱਟ ਦੇ ਉੱਪਰ ਘੜੀ ਬੰਨ੍ਹਣ ਦਾ ਸ਼ੌਕ ਆ, ਸੋਹਣੀ ਲੱਗਦੀ ਆ, ਤੇ ਕਿਉਂਕਿ ਉਹ ਅਮੀਰ ਲੋਕ ਹੁੰਦੇ ਆ ਤਾਂ ਉਹਨਾਂ ਨੂੰ ਲਗਜ਼ਰੀ ਘੜੀਆਂ ਦਾ ਬਹੁਤ ਜ਼ਿਆਦਾ ਸ਼ੌਕ ਆ, ਮਹਿੰਗੀਆਂ ਦੁਨੀਆ ਦੀਆਂ ਘੜੀਆਂ, ਤੇ ਇਹਦੀ ਮਾਰਕੀਟ ਲਗਾਤਾਰ ਵੱਧਦੀ ਹੈ। ਇੱਕ ਹੋਰ ਮੈਂ ਚੀਜ਼ ਜਿਵੇਂ ਦੱਸਦਾ ਤੁਹਾਨੂੰ, ਆਪਾਂ ਵੀ ਦੇਖਿਆ ਕਿ ਜਿਉਂ-ਜਿਉਂ ਇਨਸਾਨ ਦੇ ਕੋਲੇ ਪੈਸਾ ਆਉਂਦਾ, ਜਿਉਂ-ਜਿਉਂ ਲੋਕ ਕਈ ਅਮੀਰ ਹੁੰਦੇ ਆ, ਤਾਂ ਜਦੋਂ ਉਹਨਾਂ ਕੋਲ ਇੰਨਾ ਪੈਸਾ ਆ ਗਿਆ ਤਾਂ ਉਹਨਾਂ ਨੇ ਕਿਤੇ ਨਾ ਕਿਤੇ ਉਹਨੂੰ ਇਨਵੈਸਟ ਕਰਨਾ। ਆਪਾਂ ਰਾਜੇ ਮਹਾਰਾਜਿਆਂ ਨੂੰ ਦੇਖਿਆ ਵਾ, ਉਹ ਕਿਸ ਕਿਸ ਤਰ੍ਹਾਂ ਦੀ ਆਈਟਮਸ ਬਣਾਉਂਦੇ ਰਹਿੰਦੇ ਸੀ, ਸੋਨੇ ਚਾਂਦੀ ਦੀਆਂ ਚੀਜ਼ਾਂ, ਸੋਨੇ ਦੇ ਬਰਤਨਾਂ ਦੇ ਵਿੱਚ ਖਾਂਦੇ ਸੀ, ਉਹਨਾਂ ਦੀਆਂ ਕੁਰਸੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ। ਸੇਮ ਚੀਜ਼ ਆ। ਇਹ ਜਿਹੜੀ ਮਾਰਕੀਟ ਆ ਨਾ ਲਗਜ਼ਰੀ ਆਈਟਮਸ ਦੀ, ਸਪੈਸ਼ਲੀ ਘੜੀਆਂ ਦੇ ਨਾਲ ਰਿਲੇਟਡ, ਇਹ ਲਗਾਤਾਰ ਵੱਧ ਰਹੀ ਆ। ਤਾਂ ਇੱਕ ਬਹੁਤ ਹੀ ਤਕੜੇ ਸੈਗਮੈਂਟ ਦੇ ਵਿੱਚ ਆ ਇਥੋਸ। ਉਸ ਤੋਂ ਅਗਲੀ ਗੱਲ ਆ, ਦੁਨੀਆ ਦੇ ਜਿਹੜੇ 70 ਟੌਪ ਬ੍ਰਾਂਡਸ ਨੇ, 70, ਉਹਨਾਂ ਦੇ ਵਿੱਚ ਉਹਨਾਂ ਸਾਰਿਆਂ ਦੀਆਂ ਘੜੀਆਂ ਨੂੰ ਵੇਚਦੇ ਆ ਇਥੋਸ ਵਾਲੇ। ਜੇ ਤੁਹਾਡੇ ਵਿੱਚੋਂ ਕੋਈ ਟੈਨਿਸ ਦੇਖਦਾ ਵਾ, ਆਪਣਾ ਗ੍ਰੈਂਡ ਸਲੈਮ ਤੁਸੀਂ ਦੇਖੇ ਹੋਣ ਜਾਂ ਰੋਜਰ ਫੈਡਰਰ ਹੋਣਾਂ ਦਾ ਨਾਮ ਤੁਹਾਨੂੰ ਪਤਾ ਹੋਵੇ, ਤਾਂ ਤੁਸੀਂ ਦੇਖੋਗੇ ਉਹ ਵੀ ਬੜੀਆਂ ਮਸ਼ਹੂਰ ਕਿਹੜੀ, ਮੈਂ ਇਸ ਟਾਈਮ ਨਾਮ ਭੁੱਲ ਰਿਹਾ ਉਸ, ਉਹ ਜਦੋਂ ਕੈਮਰਾ ਔਨ ਹੋ ਜਾਂਦਾ ਥੋੜ੍ਹੀ ਗੜਬੜ ਹੋ ਜਾਂਦੀ ਹੈ। ਤੇ ਉਹ ਵੀ ਇਸ ਤਰ੍ਹਾਂ ਦੀ ਕਿਸੇ ਬਹੁਤ ਵੱਡੀ ਮਸ਼ਹੂਰ ਕੰਪਨੀ ਦੀ ਘੜੀ ਨੂੰ ਉਹ ਪ੍ਰਮੋਟ ਕਰਦੇ ਆ। 70 ਤੋਂ ਜ਼ਿਆਦਾ ਇੰਡੀਆ ਦੇ ਵਿੱਚ ਸਟੋਰ ਨੇ ਇਹਨਾਂ ਦੇ। ਹੁਣ ਆਹੀ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਆ ਕਿ ਘੜੀ ਦੀ ਲੋੜ ਨਹੀਂ ਹੈਗੀ, ਪਰ ਫਿਰ ਵੀ ਕਿੰਨਾ ਟ੍ਰੈਂਡ ਵੱਧ ਰਿਹਾ ਵਾ। ਪਿਛਲੇ 5 ਸਾਲਾਂ ਦੇ ਵਿੱਚ ਜਿਹੜਾ ਪ੍ਰੋਫਿਟ ਆ ਉਹਨਾਂ ਦਾ ਕਿੰਨਾ ਵਧਿਆ? 120% ਦੇ CAGR ਦੇ ਉੱਪਰ। CAGR 5 ਸਾਲਾਂ 'ਚ, ਮੈਂ ਇਹ ਨਹੀਂ ਕਹਿ ਰਿਹਾ 120% ਪ੍ਰੋਫਿਟ ਵਧਿਆ, ਹਰ ਸਾਲ 120% ਵਧ ਰਿਹਾ ਵਾ। ਜੇ ਪਹਿਲੇ ਸਾਲ 100 ਆ ਤਾਂ ਅਗਲੇ ਸਾਲ 120% ਵਧ ਗਿਆ, 220 ਹੋ ਗਿਆ ਉਹਨਾਂ ਦਾ, ਫਿਰ ਅਗਲੇ ਸਾਲ ਹੋਰ ਅੱਗੇ, ਹੋਰ ਅੱਗੇ, ਇਸ ਤਰ੍ਹਾਂ ਨਾਲ। ਸੇਲ ਪਿਛਲੇ 6 ਸਾਲਾਂ ਦੇ ਵਿੱਚ 3 ਗੁਣਾ ਵਧੀ ਆ। ਅਗਲੀ ਚੀਜ਼ ਆ, ਪਿਛਲੇ 3 ਸਾਲਾਂ ਦੇ ਵਿੱਚ DIIs ਤੇ FIIs, ਮਤਲਬ ਇੰਡੀਆ ਦੇ ਵੱਡੇ ਇਨਵੈਸਟਰਸ ਤੇ ਬਾਹਰ ਦੇ ਵੱਡੇ ਇਨਵੈਸਟਰਸ ਨੇ ਆਪਣਾ ਜਿਹੜਾ ਸਟੇਕ ਸੀਗਾ ਕੰਪਨੀ ਦੇ ਵਿੱਚ, ਹਿੱਸੇਦਾਰੀ, ਉਹ 17% ਤੋਂ ਵਧਾ ਕੇ 30% ਕਰਤੀ। ਮਤਲਬ ਤਕਰੀਬਨ ਡਬਲ ਹਿੱਸਾ ਖਰੀਦ ਲਿਆ ਕੰਪਨੀ ਦੇ ਵਿੱਚ ਇੰਡੀਆ ਦੇ ਤੇ ਬਾਹਰ ਦੇ ਵੱਡੇ ਇਨਵੈਸਟਰਸ ਨੇ। ਹੁਣ ਵੱਡੇ ਇਨਵੈਸਟਰਸ ਜੇ ਉਹਦੇ 'ਚ ਕੋਈ ਹਿੱਸਾ ਇੰਨਾ ਜ਼ਿਆਦਾ ਬਹੁਤ ਅਗਰੈਸਿਵਲੀ ਖਰੀਦ ਰਹੇ ਆ ਕਿਸੇ ਕੰਪਨੀ 'ਚ, ਉਹਦਾ ਮਤਲਬ ਆ ਉਹਨਾਂ ਨੂੰ ਕਲੀਅਰਲੀ ਇਸ ਕੰਪਨੀ ਦਾ ਫਿਊਚਰ ਵਧੀਆ ਲੱਗ ਰਿਹਾ ਹੋਊਗਾ। ਤੇ ਹੁਣ ਮੈਂ ਇੱਕ ਹੋਰ ਚੀਜ਼ ਤੁਹਾਨੂੰ ਮੈਂ ਇੱਥੇ ਦੱਸਦਾ। ਕਈ ਵਾਰੀ ਕੀ ਹੁੰਦਾ, ਇਨਸਾਨ, ਕੋਈ ਕੰਪਨੀ ਆਪਣੀ ਹੀ ਜਿਹੜਾ ਉਹਦਾ ਇੱਕ ਇਮੇਜ ਬਣਾਈ ਹੁੰਦੀ ਹੈ ਨਾ ਬਹੁਤ ਸਟਰੋਂਗ ਵਾਲੀ, ਉਹਦੀ ਵਿਕਟਮ ਬਣ ਜਾਂਦੀ ਹੈ, ਉਹਦੀ ਸ਼ਿਕਾਰ ਬਣ ਜਾਂਦੀ ਹੈ। ਜਿਵੇਂ ਹੁਣ ਤੁਸੀਂ ਸਚਿਨ ਹੋਣਾਂ ਨੂੰ ਲੈ ਲਓ, ਸਚਿਨ ਤੇਂਦੁਲਕਰ ਨੂੰ, ਵਿਰਾਟ ਕੋਹਲੀ, ਜੋ ਵੀ ਕਿਸੇ ਵੀ ਗੇਮ ਦੇ ਵੱਡੇ ਨਾਮ ਨੇ, ਮੈਸੀ, ਰੋਨਾਲਡੋ, ਕਿਉਂਕਿ ਉਹਨਾਂ ਨੇ ਆਪਣੀ ਇੱਕ ਇਮੇਜ ਐਡੀ ਸਟਰੋਂਗ ਬਣਾਈ ਹੁੰਦੀ ਹੈ। ਜਦੋਂ ਕਿਸੇ ਇੱਕ ਮੈਚ, ਦੋ ਤਿੰਨ ਮੈਚਾਂ ਦੇ ਵਿੱਚ ਉਹ ਵਧੀਆ ਪਰਫੋਰਮ ਨਹੀਂ ਕਰਦੇ ਤਾਂ ਉਹ ਆਪਾਂ ਨੂੰ ਲੱਗਦਾ ਕਿ ਬੜੀ ਡਿਸਅਪੋਇੰਟਮੈਂਟ ਹੁੰਦੀ ਹੈ, ਕਿਉਂਕਿ ਆਪਾਂ ਨੂੰ ਲੱਗਦਾ ਕਿ ਇਹ ਤਾਂ ਹਮੇਸ਼ਾ ਚੱਲਣਗੇ। ਸੇਮ ਚੀਜ਼ ਪਿੱਛੇ ਜਿਹੇ ਹੋਈ ਆ ਇਥੋਸ ਦੇ ਨਾਲ। ਇਥੋਸ ਦੇ ਜਿਹੜੇ ਰਿਜ਼ਲਟ ਆਏ ਆ ਪਿੱਛੇ ਜਿਹੇ, ਉਹ ਉਨੇ ਜ਼ਿਆਦਾ ਕੋਈ ਵਧੀਆ ਨਹੀਂ ਆਏ।
ਤਾਂ ਕਿਉਂਕਿ ਪਹਿਲਾਂ ਗਰੋਥ ਬਹੁਤ ਜ਼ਿਆਦਾ ਹੋਈ ਆ। ਪਹਿਲਾਂ ਆਪਾਂ ਹੁਣ ਗਰੋਥ ਵੱਲ ਹੀ ਚਲੇ ਜਾਂਦੇ ਆ, ਸਟਾਕ ਪ੍ਰਾਈਸ ਦੇਖਦੇ ਹਾਂ। ਹੁਣ ਦੇਖੋ, ਆਲ ਟਾਈਮ ਹਾਈ ਇਹਨੇ ਟੱਚ ਕੀਤਾ 2024 ਦੇ ਵਿੱਚ 3200 ਰੁਪਏ ਦਾ। ਆਪਾਂ ਦੇਖੀਏ ਇੱਕ ਵਾਰ ਕਿ ਇਹ ਕਿੱਥੋਂ ਸਟਾਰਟ ਹੋਇਆ ਵਾ, ਕਿਉਂਕਿ ਇਹਨੇ ਰਿਟਰਨ ਪਿੱਛੇ ਜੇ ਬਹੁਤ ਹੀ ਜ਼ਿਆਦਾ ਵਧੀਆ ਦਿੱਤੀ ਆ। ਜੂਨ 22 ਦੇ ਵਿੱਚ ਸੀਗਾ 700 ਰੁਪਏ ਦਾ, ਤਕਰੀਬਨ 700 ਰੁਪਏ ਦਾ ਸੀਗਾ ਜੂਨ 22 ਦੇ ਵਿੱਚ। ਹੁਣ ਆ ਜਾਂਦੇ ਆਪਾਂ ਸਤੰਬਰ 24। ਯਾਦ ਰੱਖੋ, 700 ਰੁਪਏ ਦਾ ਸ਼ੇਅਰ ਸੀਗਾ 22 ਦੇ ਵਿੱਚ, ਸੇਮ ਉਹੀ ਜੂਨ, ਜੁਲਾਈ, ਅਗਸਤ, ਸਤੰਬਰ ਦੇ 24 ਆ ਗਿਆ। 2 ਸਾਲ ਬਾਅਦ ਕਿੱਥੇ ਚਲਿਆ ਗਿਆ ਸਟਾਕ? 3300 ਰੁਪਏ ਤੇ। 2 ਸਾਲਾਂ ਦੇ ਵਿੱਚ ਸ਼ੇਅਰ ਪ੍ਰਾਈਸ ਤਕਰੀਬਨ 5 ਗੁਣਾ ਵੱਧ ਗਿਆ, 5 ਗੁਣਾ। ਤਾਂ ਹੁਣ ਉੱਥੇ ਆ ਕੇ ਜਦੋਂ ਰਿਜ਼ਲਟ ਥੋੜ੍ਹੇ ਜਿਹੇ ਬੁਰੇ ਆ, ਕਦੇ-ਕਦੇ ਹੋ ਜਾਂਦਾ, ਬਿਜ਼ਨਸ ਆ, ਹਮੇਸ਼ਾ ਇਸ ਤਰ੍ਹਾਂ ਚੱਲਦਾ ਵਾ। ਤਾਂ ਰਿਜ਼ਲਟ ਬੁਰੇ ਆਉਣ ਤੋਂ ਬਾਅਦ ਇਸ ਟਾਈਮ ਦੇ ਉੱਪਰ ਹੁਣ ਸਟਾਕ ਚੱਲ ਰਿਹਾ ਵਾ ਤਕਰੀਬਨ 2358 ਰੁਪਏ ਤੇ। ਤਾਂ ਕੋਈ ਐਡੀ ਗੱਲ ਨਹੀਂ ਹੈਗੀ ਕਿ ਪਤਾ ਨਹੀਂ ਇਹਨੂੰ ਕੀ ਹੋ ਗਿਆ। ਗੱਲ ਇਹੀ ਆ ਕਿ ਹਮੇਸ਼ਾ ਫਿਰ ਐਕਸਪੈਕਟੇਸ਼ਨ ਆਪਾਂ ਐਂ ਕਰਨ ਲੱਗ ਜਾਂਦੇ ਕਿ ਬਸ ਇਹ ਤਾਂ ਹੁਣ ਵਧੀਆ ਹੀ ਚੱਲਿਆ ਕਰੂਗਾ। ਉਸ ਤੋਂ ਬਾਅਦ ਰੈਵਨਿਊ ਗਰੋਥ ਸੀ ਜਿਹੜੀ ਉਹ 26% ਦੀ ਆ, ਫਿਰ ਵੀ ਉਹ ਕੋਈ ਬਹੁਤ ਬੁਰੀ ਨਹੀਂ ਸੀਗੀ। ਬਸ ਇਹ ਆ ਕਿ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਕਰ ਲਈਆਂ। ਅੱਗੇ ਆਪਾਂ ਦੇਖਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਬਹੁਤ ਵੱਡੀ ਬ੍ਰੋਕਰੇਜ ਫਰਮਸ ਦੀ, ਗੋਲਡਮੈਨ ਸੈਕਸ ਦੀ। ਹੁਣ ਗੋਲਡਮੈਨ ਸੈਕਸ ਦਾ ਨਾਮ ਤੁਹਾਡੇ ਵਿੱਚੋਂ ਕਾਫੀ ਦੋਸਤਾਂ ਨੇ ਸੁਣਿਆ ਵੀ ਹੋਊਗਾ, ਬਹੁਤ ਹੀ ਵੱਡਾ ਨਾਮ ਆ, ਬਹੁਤ ਵੱਡੀ ਬ੍ਰੋਕਰੇਜ ਫਰਮ ਹੈਗੀ ਆ। ਤੇ ਪਿੱਛੇ ਜੇ ਕੀ ਹੋਇਆ ਸੀ, ਇਹਨਾਂ ਨੇ ਆਪਣੇ ਕੁਝ ਸ਼ੇਅਰ ਵੇਚਤੇ ਗੋਲਡਮੈਨ ਸੈਕਸ ਵਾਲਿਆਂ ਨੇ, ਜਿਹੜੇ ਇਹਨਾਂ ਕੋਲ ਇਥੋਸ ਦੇ ਸੀਗੇ। ਹੁਣ ਗੱਲ ਹੋਈ ਆ ਕਿ ਜੇ ਉਹਨਾਂ ਨੂੰ 2 ਸਾਲਾਂ ਦੇ ਵਿੱਚ 5 ਗੁਣਾ ਰਿਟਰਨ ਮਿਲ ਗਈ, ਉਹਨਾਂ ਨੂੰ ਲੱਗਿਆ ਕਿ ਹਾਂ ਰਿਜ਼ਲਟ ਥੋੜ੍ਹੇ ਮਾੜੇ ਆਏ ਆ, ਸ਼ਾਇਦ ਥੋੜ੍ਹੀ ਦੇਰ ਦੇ ਲਈ ਕੰਪਨੀ ਦੀ ਖੜੋਤ ਹੋਊਗੀ ਇੱਥੇ ਇੱਕ, ਤਾਂ ਉਹਨਾਂ ਨੇ ਸ਼ੇਅਰ ਵੇਚਤੇ। ਬਸ ਉਸੇ ਚੀਜ਼ ਨੂੰ ਇੱਕ ਤਾਂ ਉਹ ਚੀਜ਼ ਬਹੁਤ ਵੱਡੀ ਇਹਦੇ ਲਈ ਗਈ ਆ ਇਥੋਸ ਲਈ, ਲੋਕਾਂ ਨੂੰ ਲੱਗਿਆ ਕਿ ਪਤਾ ਨਹੀਂ ਹੁਣ ਕੀ ਹੋ ਜਾਣਾ। ਹਮੇਸ਼ਾ ਸਟਾਕ ਮਾਰਕੀਟ 'ਚ ਇਹ ਹੋਣਾ ਵਾ, ਰਿਐਕਸ਼ਨ ਦੋਨੇ ਪਾਸੇ ਬਹੁਤ ਹੀ ਤਕੜੇ ਵਾਲੀ ਚੱਲਦੀ ਆ, ਹਮੇਸ਼ਾ ਹੀ ਲੋਕ ਐਂ ਕਰਦੇ ਆ, ਓਵਰ ਰਿਐਕਟ ਕਰਦੇ ਆ ਆਪਾਂ ਹਰੇਕ ਚੀਜ਼ ਦੇ ਉੱਪਰ। ਤੇ ਹੁਣ ਅੱਗੇ ਕੀ ਆ, ਇਸ ਟਾਈਮ ਦੇ ਉੱਪਰ ਜਿਹੜੀ ਲਗਜ਼ਰੀ ਘੜੀਆਂ ਦੀ ਮਾਰਕੀਟ ਆ ਦੁਨੀਆ ਦੀ, ਉਹ ਖੜੀ ਆ 8 ਬਿਲੀਅਨ ਡਾਲਰ ਦੇ ਉੱਪਰ, ਠੀਕ ਹੈ ਜੀ। ਇਹਦੀ ਐਕਸਪੈਕਟੇਸ਼ਨ ਹੈਗੀ ਆ 2032 ਤੱਕ, ਹੁਣ ਤੋਂ 7 ਸਾਲਾਂ ਤੱਕ 8 ਬਿਲੀਅਨ ਤੋਂ ਇਹ ਕਿੱਥੇ ਪਹੁੰਚ ਜਾਣੀ ਆ, ਤਕਰੀਬਨ 14 ਬਿਲੀਅਨ ਡਾਲਰ ਤੱਕ, ਮਤਲਬ 80% ਵੱਧ ਜਾਣਾ ਇਹਨੇ, ਇੰਨਾ ਜ਼ਿਆਦਾ ਇਹਦਾ ਕੰਮ ਵਧਣਾ ਵਾ। ਉਸ ਤੋਂ ਬਾਅਦ ਹੁਣ ਇਥੋਸ ਵਾਲੇ ਕੀ ਕਰ ਰਹੇ ਆ, ਆਪਣੇ ਆਪ ਨੂੰ ਥੋੜ੍ਹਾ ਡਾਈਵਰਸੀਫਾਈ ਕਰ ਰਹੇ ਆ। ਪਿੱਛੇ ਜੇ ਜਿਹੜੇ ਦੋ ਰਿਜ਼ਲਟ ਚੰਗੇ ਨਹੀਂ, ਮਤਲਬ ਚੰਗੇ ਹੀ ਆਏ ਆ ਰਿਜ਼ਲਟ, ਐਕਸਪੈਕਟੇਸ਼ਨ ਤੇ ਨਹੀਂ ਆਏ। ਮਤਲਬ ਹੁਣ ਐਕਸਪੈਕਟ ਕੀਤਾ ਗਿਆ ਸੀਗਾ ਕਿ ਅੱਜ ਫੇਰ ਸੈਂਚਰੀ ਮਾਰੂਗਾ ਪਲੇਅਰ ਜਾਂ 50 ਮਾਰੂਗਾ, ਤਾਂ ਓਨਾ ਨਹੀਂ ਕੀਤਾ, ਉਹਨੇ 40 ਰਨ ਬਣਾਏ, ਤਾਂ ਉਹ ਵੀ ਕੋਈ ਬੁਰੇ ਨਹੀਂ ਸੀਗੇ। ਤਾਂ ਹੁਣ ਇਹ ਆਪਣਾ ਲਗਜ਼ਰੀ ਘੜੀਆਂ ਦੇ ਨਾਲ ਨਾਲ ਜਿਹੜੇ ਹੋਰ ਬਹੁਤ ਵੱਡੇ ਲਗਜ਼ਰੀ ਚੀਜ਼ਾਂ ਹੁੰਦੀ, ਜਿਵੇਂ ਸਪੈਸ਼ਲੀ ਲਗਜ਼ਰੀ ਆਈਟਮ ਜਿਹੜੀਆਂ ਸਭ ਤੋਂ ਜ਼ਿਆਦਾ ਵਿਕਦੀਆਂ, ਉਹਦੇ 'ਚ ਹੈਗੇ ਆ ਲੜਕੀਆਂ ਦੇ, ਔਰਤਾਂ ਦੇ ਬੈਗ। ਉਹਦੇ 'ਚ ਬਹੁਤ ਵੱਡੇ ਵੱਡੇ ਬ੍ਰਾਂਡ ਨੇ ਦੁਨੀਆ ਦੇ ਤੇ ਉਹ ਬਹੁਤ ਮਹਿੰਗੇ ਵੇਚਦੇ ਆ ਆਪਦੇ ਬੈਗ। ਤੇ ਇਹ ਸਾਰੀ ਜਿਹੜੀ ਲਗਜ਼ਰੀ ਇੰਡਸਟਰੀ ਆ, ਆਈਟਮਸ ਦੀ ਇੰਡਸਟਰੀ ਆ, ਇਹਦੇ 'ਚ ਪ੍ਰੋਫਿਟ ਮਾਰਜਨ ਬਹੁਤ ਹੀ ਜ਼ਿਆਦਾ, ਕਿਉਂਕਿ ਇਹ ਵਿਕਣੀ ਆ ਦੋ ਕਾਰਨਾਂ ਕਰਕੇ। ਪਹਿਲਾ, ਕਿਸੇ ਦੇ ਕੋਲੇ ਅਥਾਹ ਅੰਨ੍ਹਾ ਪੈਸਾ ਆ ਗਿਆ, ਬਸ ਉਹਨਾਂ ਨੇ ਖਰਚਣਾ ਵਾ। ਦੂਸਰਾ, ਉਹ ਸਿਰਫ ਨਾਮ ਵਿਕਦੇ ਆ, ਬ੍ਰਾਂਡ ਵਿਕਦੇ ਆ, ਏਡੀ ਗੱਲ ਨਹੀਂ ਹੁੰਦੀ, ਤਾਂ ਉਹਦੇ 'ਚ ਮਾਰਜਨ ਬਹੁਤ ਹੀ ਜ਼ਿਆਦਾ ਵਾ। ਤਾਂ ਹੁਣ ਇਹ ਇਥੋਸ ਵਾਲੇ ਘੜੀਆਂ ਦੇ ਨਾਲ ਨਾਲ ਹੋਰਾਂ ਦੇ ਵਿੱਚ ਵੀ ਜਾ ਰਹੇ ਆ। ਅਗਲਾ ਇਹਨਾਂ ਦਾ ਪਲਾਨ ਹੈਗਾ ਕਿ ਅਗਲੇ 5 ਸਾਲਾਂ ਦੇ ਵਿੱਚ 100 ਸ਼ੇਅਰ ਹੋ, ਸੌਰੀ, 100 ਸ਼ੇਅਰ ਨਹੀਂ, 100 ਸਟੋਰ ਆਪਣੇ ਹੋਰ ਇੰਡੀਆ ਦੇ ਵਿੱਚ ਖੋਲ੍ਹਣੇ ਆ। ਤੇ ਇਸ ਕਰਕੇ ਪ੍ਰਾਈਸ, ਮੈਂ ਉਹੀ ਕਹਿੰਦਾ ਹੁੰਦਾ ਵੀ ਪ੍ਰਾਈਸ ਤਾਂ ਠੀਕ ਆ, ਤੁਸੀਂ ਬਿਜ਼ਨਸ ਦੇਖੋ, ਤੁਸੀਂ ਬਿਜ਼ਨਸ ਖਰੀਦ ਰਹੇ ਹੋ। ਜੇ ਹੁਣ ਕੋਈ ਬੰਦਾ ਇਥੋਸ ਦੇ ਸ਼ੇਅਰ ਖਰੀਦ ਰਿਹਾ, ਭਾਵੇਂ ਇੱਕ ਖਰੀਦ ਰਿਹਾ, ਭਾਵੇਂ 10 ਲੱਖ ਖਰੀਦ ਰਿਹਾ, ਉਹਦਾ ਮਤਲਬ ਆ ਤੁਸੀਂ ਉਹਨਾਂ ਦੇ ਬਿਜ਼ਨਸ ਦੇ ਵਿੱਚ ਉਹਨਾਂ ਦੇ ਨਾਲ ਹਿੱਸੇਦਾਰੀ ਪਾਈ ਆ। ਪ੍ਰਾਈਸ ਦੀ ਗੱਲ ਨਹੀਂ ਹੈਗੀ, ਤੁਸੀਂ ਇਹ ਦੇਖੋ ਕਿ ਉਹ ਕੰਪਨੀ ਕੀ ਕਰ ਰਹੀ ਆ। ਤਾਂ ਇਹ ਹੈਗੀ ਆ ਜੀ ਗੱਲ ਇਥੋਸ ਦੀ। ਮੈਂ ਇਹ ਤੁਹਾਨੂੰ ਬਿਲਕੁਲ ਨਹੀਂ ਕਿਹਾ ਕਿ ਤੁਸੀਂ ਇਹਨੂੰ ਲੈਣਾ। ਮੈਂ ਤੁਹਾਨੂੰ ਜਿਵੇਂ ਮੇਰਾ ਕੰਮ ਆ ਉਸੇ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਕੰਪਨੀ ਦੇ ਬਾਰੇ 'ਚ ਦੱਸਿਆ, ਨਾਲੇ ਇਹ ਦੱਸਤਾ ਕਿ ਫਿਲਹਾਲ ਦੇ ਲਈ ਉਹ ਥੋੜ੍ਹਾ ਜਿਹਾ ਸਟਾਕ ਪ੍ਰਾਈਸ ਡਾਊਨ ਕਿਉਂ ਆਇਆ ਹੋਇਆ। ਪਰ ਜੇ ਡਾਊਨ ਆਇਆ ਤਾਂ ਇਹ ਵੀ ਯਾਦ ਰੱਖੋ ਪਿੱਛੇ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਸੀ। ਹੁਣ ਆਪਾਂ ਚੱਲਦੇ ਹਾਂ ਦੂਸਰੀ ਕੰਪਨੀ ਇਰੇਦਾ ਵੱਲ। ਤੇ ਇਰੇਦਾ ਦਾ ਮੇਨ ਕੰਮ ਹੈਗਾ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦਾ, ਇਹ ਗੌਰਮੈਂਟ ਦੀ ਆਪਣੀ ਕੰਪਨੀ ਆ। ਗੌਰਮੈਂਟ ਦੇ ਕੋਲੇ ਅੱਜ ਵੀ ਇਹਦੇ 'ਚ 75% ਦਾ ਸ਼ੇਅਰ ਆ। ਹੁਣ ਸ਼ਾਇਦ ਪਿੱਛੇ ਜੇ ਮੈਨੂੰ ਲੱਗਦਾ 71 ਦਾ ਰਿਹਾ ਵਾ। 36 ਸਾਲ ਤੋਂ ਇਹ ਕੰਪਨੀ ਆਪਣੇ ਕੰਮਕਾਰ ਦੇ ਵਿੱਚ ਹੈਗੀ ਆ, ਇੰਨਾ ਇਹਨਾਂ ਨੂੰ ਤਜਰਬਾ ਵਾ। ਹੁਣ ਇਹ ਕਰਦੇ ਕੀ ਆ? ਫੰਡਿੰਗ ਕਰਦੇ ਆ। ਮਤਲਬ ਜਿਹੜੇ ਵੀ ਬਹੁਤ ਵੱਡੇ ਪ੍ਰੋਜੈਕਟ ਲੱਗਣੇ ਆ, ਕਿਸ ਕਿਸ ਚੀਜ਼ ਦੇ ਲੱਗਣੇ ਆ? ਰੀਨਿਊਏਬਲ ਐਨਰਜੀ ਦੇ, ਵੇਸਟ ਮੈਨੇਜਮੈਂਟ ਦੇ, ਵੇਸਟ ਟੂ ਐਨਰਜੀ ਦੇ, ਬਾਇਓਗੈਸ ਦੇ, ਕੰਪਰੈਸਡ ਬਾਇਓਗੈਸ ਦੇ, ਇਥੇਨੋਲ ਦੇ, ਸੋਲਰ ਪਾਵਰ ਦੇ, wind, hydro power, gear box, biomass, EEC, green mobility। ਮਤਲਬ ਜਿੰਨਾ ਵੀ ਕੁਛ ਐਨਵਾਇਰਮੈਂਟ ਦੇ ਨਾਲ ਰਿਲੇਟਡ ਆ, ਜਿਹੜਾ ਕਿ ਹੁਣ ਪਿੱਛੇ ਜੇ ਤੋਂ ਲਗਾਤਾਰ ਵੱਧ ਰਿਹਾ, ਉਹਦੇ ਵਿੱਚ ਜਿੰਨੇ ਵੀ ਗੌਰਮੈਂਟ ਦੇ, ਈਵਨ ਪ੍ਰਾਈਵੇਟ ਸੈਕਟਰ ਦੇ ਜਿੰਨੇ ਵੀ ਵੱਡੇ ਪ੍ਰੋਜੈਕਟ ਨੇ, ਉਹਨਾਂ ਨੂੰ ਫੰਡਿੰਗ ਦੀ ਲੋੜ ਆ, ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਹੁੰਦੇ ਆ, ਤੇ ਉਹਨਾਂ ਨੂੰ ਲੋਨ ਦਿੰਦੀ ਆ ਇਰੇਦਾ। ਇਹ ਹੈਗਾ ਇਹਨਾਂ ਦਾ ਕੰਮਕਾਰ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਨਵਰਤਨ ਸਟੇਟਸ ਮਿਲਿਆ ਹੋਇਆ ਇਸ ਕੰਪਨੀ ਨੂੰ, ਮਤਲਬ ਬਹੁਤ ਹੀ ਜ਼ਿਆਦਾ ਵੱਡੀ ਕੰਪਨੀ ਮੰਨਦੀ ਆ ਇਹਨੂੰ ਗੌਰਮੈਂਟ।
ਇੰਡੀਆ ਦੀ ਇਸ ਸੈਕਟਰ ਦੀ ਸਭ ਤੋਂ ਵੱਡੀ ਕੰਪਨੀ ਆ, ਭਾਵੇਂ ਉਹ ਪ੍ਰਾਈਵੇਟ ਹੋਵੇ ਤੇ ਚਾਹੇ ਹੋਵੇ ਉਹ ਸਰਕਾਰੀ, ਸਭ ਤੋਂ ਵੱਡੀ ਕੰਪਨੀ ਆ। ਪਿਛਲੇ 5 ਸਾਲਾਂ ਦੇ ਵਿੱਚ ਪ੍ਰੋਫਿਟ ਕਿੰਨਾ ਵਧ ਰਿਹਾ ਲਗਾਤਾਰ? 51% CAGR ਦੇ ਉੱਪਰ, ਕੰਪਾਊਂਡਡ ਐਨੂਅਲ ਗਰੋਥ। ਹਰ ਸਾਲ ਪਿਛਲੇ ਸਾਲ ਦੇ ਨਾਲੋਂ 51% ਪ੍ਰੋਫਿਟ ਵੱਧ ਜਾਂਦਾ। ਜੇ ਇਸ ਸਾਲ ਸਾਨੂੰ 100 ਰੁਪਏ ਬਣੇ ਆ, ਪ੍ਰੋਫਿਟ ਹੋਇਆ, ਅਗਲੇ ਸਾਲ 151 ਵੱਧ ਜਾਣੇ ਆ, 151 ਹੋ ਗਏ। ਇਸ ਤਰ੍ਹਾਂ ਨਾਲ, ਨਾ ਕਿ ਪੂਰੇ 5 ਸਾਲਾਂ ਤੋਂ ਬਾਅਦ 51% ਆ। ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਨੈਗੇਟਿਵ ਦੀ ਗੱਲ ਕਰ ਲੈਂਦੇ ਹਾਂ ਹੁਣੇ। ਹੁਣ ਇਹਨਾਂ ਦੇ ਨਾਲ ਇੱਕ ਬਹੁਤ ਵੱਡਾ ਨੈਗੇਟਿਵ ਹੋਇਆ ਪਿੱਛੇ ਜੇ। ਉਹ ਹੁੰਦਾ ਨਾ ਕਿ ਜੇ ਚੰਗਾ ਬੰਦਾ, ਆਪਣੇ ਨਾਲ ਰਹਿਣ ਵਾਲੇ ਇਨਸਾਨ ਬੜੇ ਧਿਆਨ ਨਾਲ ਸਿਲੈਕਟ ਕਰਨੇ ਚਾਹੀਦੇ ਆ। ਚੰਗੇ ਬੰਦੇ ਤੁਹਾਨੂੰ ਉੱਪਰ ਲੈ ਜਾਣਗੇ, ਕੁਝ ਸਿਖਾ ਦੇਣਗੇ, ਮਾੜੇ ਬੰਦੇ ਡੁਬੋ ਦੇਣਗੇ। ਇਹਨਾਂ ਦਾ ਵਿਚਾਰਿਆਂ ਦਾ ਕੰਮ ਹੈਗਾ ਕਿ ਹਰ ਕੰਪਨੀ ਨੂੰ ਫਾਈਨੈਂਸ ਦੇਣਾ, ਲੋਨ ਜਿਹੜੀਆਂ ਵੀ ਕੰਪਨੀਆਂ ਦਿੰਦੀਆਂ, ਭਾਵੇਂ ਕਈ ਵਾਰੀ ਕੋਈ ਬਹੁਤ ਛੋਟਾ ਪਲੇਅਰ ਦੇ ਰਿਹਾ, ਵੱਡੇ, ਉਹਨਾਂ ਦੇ ਨਾਲ ਇੱਕ ਪ੍ਰੋਬਲਮ ਰਹਿੰਦੀ ਆ ਕਿ ਜੇ ਲੋਨ ਵਾਪਸ ਹੀ ਨਾ ਹੋਇਆ। ਜੈਨਸੋਲ ਇੰਜੀਨੀਅਰਿੰਗ, ਤੁਹਾਨੂੰ ਵੀ ਪਤਾ ਹੋਊ, ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤਾਂ ਨੂੰ, ਨਾਮ ਪਿੱਛੇ ਜੇ ਬਹੁਤ ਹੀ ਬਦਨਾਮ ਹੋਇਆ ਜੈਨਸੋਲ ਦਾ। ਤੇ ਜੈਨਸੋਲ ਵਾਲਿਆਂ ਨੇ ਵੀ ਇਰੇਦਾ ਤੋਂ ਲੋਨ ਲਿਆ, ਹੁਣ ਉਹਦਾ ਕੀ ਬਣਿਆ ਉਹ ਸਭ ਨੂੰ ਪਤਾ ਵਾ, ਉਹ ਕਹਾਣੀ ਸਾਰੀ ਦੀ ਸਾਰੀ ਖਤਮ ਹੋ ਗਈ। ਉਹਦੇ ਕਰਕੇ ਇਰੇਦਾ ਨੂੰ ਆਪਣੇ ਰਿਜ਼ਲਟਸ ਦੇ ਵਿੱਚ ਇੱਕ ਬਹੁਤ ਵੱਡਾ ਧੱਕਾ ਲੱਗਿਆ ਵਾ ਜੈਨਸੋਲ ਕਰਕੇ, ਕਿਉਂਕਿ ਉਹ ਕੰਪਨੀ ਨੂੰ ਇਹਨਾਂ ਨੇ ਲੋਨ ਦਿੱਤਾ, ਕੁਝ ਨਹੀਂ ਹੋਇਆ। ਹੁਣ ਜਿਹੜੇ ਰਿਜ਼ਲਟ ਆਏ ਆ, ਉਹਦੇ 'ਚ ਜਿਹੜਾ ਇਹਨਾਂ ਦਾ NPA, ਨਾਨ ਪਰਫਾਰਮਿੰਗ ਐਸੈਟਸ, ਉਹ ਵੱਧ ਗਿਆ 2.45% ਤੋਂ 4.1। ਉਹ ਸਿੱਧਾ ਸਿੱਧਾ ਉਹਨਾਂ ਦੇ ਪੈਸੇ ਗਏ ਆ ਮੇਨਲੀ। ਤਾਂ NPA ਨੂੰ ਕਿਸੇ ਵੀ ਫਾਈਨੈਂਸ ਦੇ ਨਾਲ ਰਿਲੇਟਡ ਕੰਪਨੀ ਦੇ ਵਿੱਚ ਬਹੁਤ ਹੀ ਵੱਡੀ ਚੀਜ਼ ਮੰਨਿਆ ਜਾਂਦਾ। ਇੱਕ ਐਗਜ਼ਾਮਪਲ ਆ, ਉਦਾਹਰਨ ਦੇ ਤੌਰ ਤੇ ਮੈਂ ਲੋਨ ਦੇ ਰਿਹਾ ਲੋਕਾਂ ਨੂੰ। ਲੋਨ ਦੇਣ ਵਾਲਾ ਕੰਮ ਹੀ ਤੁਹਾਨੂੰ ਪਤਾ ਆਪਾਂ ਨੂੰ ਵੀ ਕਿਸ ਤਰ੍ਹਾਂ ਦਾ, ਉਹ ਥੋੜ੍ਹਾ ਜਿਹਾ ਮਤਲਬ ਬਦਮਾਸ਼ੀ ਵਾਲਾ ਹੀ ਕੰਮ ਹੋ ਜਾਂਦਾ। ਤੇ ਮੈਂ ਤਾਂ ਆਪਣੀ ਤਾਂ ਉਦਾਹਰਨ ਨਹੀਂ ਦੇ ਰਿਹਾ ਇਕੱਲੀ, ਮਤਲਬ ਵੀ ਉਹ ਲੋਕ ਇਹ ਆ ਕਿ ਉਹਨਾਂ ਨੇ ਵਾਪਸ ਲੋਨ ਲੈਣਾ ਵੀ ਆ, ਅਦਰਵਾਈਜ਼ ਉਹਨਾਂ ਤੋਂ ਲੋਨ ਲੈ ਕੇ ਤੇ ਲੋਕ ਭੱਜ ਜਾਣਗੇ, ਫਿਰ ਕੀ ਹੋਊਗਾ? ਤਾਂ ਉਹ ਚੀਜ਼ ਆ। ਹੁਣ ਇਹਨਾਂ ਨੇ ਜਿਹੜੇ 100 ਰੁਪਈਏ ਦਿੱਤੇ ਹਾਲੇ ਤੱਕ ਲੋਨ ਦੇ, ਉਹਦੇ ਵਿੱਚੋਂ 2.45 ਰੁਪਈਏ ਸੀ ਜਿਹੜੇ ਉਹ ਮੁੜੇ ਨਹੀਂ। ਇਸ ਸਾਲ ਉਹ ਕਿੰਨੇ ਨਹੀਂ ਮੁੜੇ? 4.13। ਤਾਂ ਇਹ ਚੀਜ਼ ਨੂੰ ਨੈਗੇਟਿਵ ਲਿਆ ਮਾਰਕੀਟ ਨੇ। ਹੁਣ ਇਹਨਾਂ ਨੇ ਇੰਡੀਅਨ ਗੌਰਮੈਂਟ, ਇੰਡੀਅਨ ਮਿਨਿਸਟਰੀ, ਇਸ ਸੈਕਟਰ ਦੀ ਮਿਨਿਸਟਰੀ ਦੇ ਨਾਲ MOU ਆਪਣਾ ਇੱਕ ਸਾਈਨ ਕੀਤਾ ਵਾ, ਤੇ ਉਹਦੇ ਅਕੋਰਡਿੰਗ ਹੁਣ ਇਹਨਾਂ ਨੂੰ ਕਿੰਨੇ 6000 ਕਰੋੜ, ਹਾਂ ਸ਼ਾਇਦ 6000 ਕਰੋੜ ਰੁਪਈਆ ਮਿਲੂਗਾ ਇਹ ਸਾਰੇ ਦੇ ਸਾਰੇ MOU ਤੋਂ ਬਾਅਦ। ਤੇ ਇਹਨਾਂ ਨੂੰ ਉਮੀਦ ਆ ਕਿ ਅਗਲੇ ਸਾਲ ਤੱਕ ਜਿਹੜਾ ਇਹਨਾਂ ਦਾ ਰੈਵਨਿਊ ਹੈਗਾ ਵਾ, ਉਹ ਹੋ ਜਾਣਾ ਵਾ 8200 ਕਰੋੜ ਦਾ। ਕਿਉਂਕਿ ਉਹਦਾ ਕਾਰਨ ਇਹ ਆ, ਪ੍ਰੋਫਿਟ ਇਹਨਾਂ ਦਾ ਪਿੱਛੇ ਘਟਿਆ, ਬਟ ਉਹ ਮੇਨਲੀ ਜੈਨਸੋਲ ਕਰਕੇ ਘਟਿਆ। ਬਟ ਰਿਜ਼ਲਟ ਇਹਨਾਂ ਦੇ ਵੈਸੇ ਜਿਹੜੇ ਸੀਗੇ ਰੈਵਨਿਊ ਦਾ, ਇਹਨਾਂ ਦਾ ਟਾਰਗੇਟ ਸੀ ਇਰੇਦਾ ਦਾ ਵੀ ਸਾਡਾ ਰੈਵਨਿਊ ਰਹੂਗਾ 5957 ਕਰੋੜ ਦੇ ਨੇੜੇ ਤੇੜੇ ਦਾ, ਪਰ ਉਹ ਇਹਨਾਂ ਦੀ ਐਕਸਪੈਕਟੇਸ਼ਨ, ਉਮੀਦ ਤੋਂ ਵੀ ਵੱਧ ਗਿਆ। ਇਹਨਾਂ ਦਾ ਰੈਵਨਿਊ ਉਹ ਹੋ ਗਿਆ 6743। ਉਮੀਦ ਸੀਗੀ 5957 ਦੀ, ਮਿਲ ਗਏ ਇਹਨਾਂ ਨੂੰ, ਰੈਵਨਿਊ ਆ ਗਿਆ 6743। ਤਾਂ ਇਹਨਾਂ ਨੂੰ ਇਹ ਲੱਗਦਾ ਕਿ ਅੱਗੇ ਸਾਡਾ ਜਿਹੜਾ ਅਗਲੀ ਵਾਰ ਰੈਵਨਿਊ ਹੋਊਗਾ 8200 ਕਰੋੜ ਦਾ। ਸੈਕਟਰ ਮੈਂ ਤੁਹਾਨੂੰ ਦੱਸਤਾ ਕਿਸ ਸੈਕਟਰ ਦੇ ਵਿੱਚ ਆ, ਬਹੁਤ ਸਾਰੇ ਤੁਹਾਨੂੰ ਮੈਂ ਚੀਜ਼ਾਂ ਗਿਣਾਤੀਆਂ ਅਲੱਗ-ਅਲੱਗ, ਰੀਨਿਊਏਬਲ ਐਨਰਜੀ ਵਗੈਰਾ। ਇਹਨਾਂ ਚੀਜ਼ਾਂ ਦਾ ਅੱਗੇ ਕੰਮਕਾਰ ਬਹੁਤ ਵਧੀ ਜਾਣਾ, ਇਹਨਾਂ ਕੰਪਨੀਆਂ ਨੂੰ ਫਾਈਨੈਂਸ ਦੀ ਲੋੜ ਪੈਣੀ ਆ, ਤਾਂ ਸਾਹਮਣੇ ਆਉਣੀ ਆ ਸਭ ਤੋਂ ਵੱਡੀ ਕੰਪਨੀ ਇਰੇਦਾ। ਤਾਂ ਫਿਊਚਰ ਜਿਹੜਾ ਵਾ ਕੰਪਨੀ ਦਾ ਜੋ ਲੱਗ ਰਿਹਾ ਉਹ ਇਹ ਆ ਕਿ ਬਹੁਤ ਹੀ ਜ਼ਿਆਦਾ ਵਧੀਆ ਵਾ। ਟੌਪ ਪਰਫਾਰਮਿੰਗ, ਹਾਂ ਇੱਕ ਚੀਜ਼ ਹੋਰ ਆ, ਪਿਛਲੇ ਲਗਾਤਾਰ 5 ਸਾਲਾਂ ਤੋਂ ਪੂਰੇ ਦੇ ਪੂਰੇ ਸੈਕਟਰ ਦੇ ਵਿੱਚ ਸਭ ਤੋਂ ਜ਼ਿਆਦਾ ਵਧੀਆ ਪਰਫਾਰਮ ਕਰਨ ਵਾਲੀ ਕੰਪਨੀ ਹੈਗੀ ਆ ਇਰੇਦਾ। ਨੈਟ ਵਰਥ ਵੱਧ ਗਿਆ ਇਹਨਾਂ ਦਾ ਪਹਿਲਾਂ ਦੇ ਨਾਲੋਂ। ਪਿਛਲੇ ਸਾਲ ਸੀਗਾ 9000 ਕਰੋੜ, ਮੈਂ ਹੁਣ ਸਿੰਪਲ ਜਿਹੀ ਫਿਗਰ ਬੋਲ ਦੇਣਾ, ਅੱਗੇ ਨਹੀਂ ਬੋਲਦਾ। 9000 ਕਰੋੜ ਤੋਂ ਨੈਟ ਵਰਥ ਵੱਧ ਕੇ ਹੋ ਗਿਆ 12,000 ਕਰੋੜ। ਲੋਨ ਬੁੱਕ, ਮਤਲਬ ਮੈਂ ਉਹੀ ਹੈ ਨਾ ਕੰਮ, ਲੋਨ ਦੇਣ ਦਾ ਕੰਮ ਆ, ਤਾਂ ਲੋਨ ਪਿਛਲੇ ਸਾਲ ਇਹਨਾਂ ਨੇ ਦਿੱਤਾ 63,000 ਕਰੋੜ ਦਾ, ਇਸ ਵਾਰ ਲੋਨ ਕਿੰਨਾ ਦਿੱਤਾ? 80,000 ਕਰੋੜ ਦਾ। ਤਾਂ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਜੇ ਕੋਈ ਬੰਦਾ ਕਿਸੇ ਨੂੰ 63 ਲੱਖ ਰੁਪਈਆ ਲੋਨ ਦਿੱਤਾ, ਅਗਲੇ ਸਾਲ ਉਹਨੇ ਦਿੱਤਾ 80 ਲੱਖ ਰੁਪਈਆ ਲੋਨ, ਤਾਂ ਇੱਥੋਂ ਕਲੀਅਰ ਪਤਾ ਲੱਗਦਾ ਕਿ ਉਹਦਾ ਜਿਹੜਾ ਕੰਮਕਾਰ ਆ ਲੋਨ ਦੇਣ ਦਾ ਉਹ ਪਹਿਲਾਂ ਦੇ ਨਾਲੋਂ ਬਹੁਤ ਵਧਿਆ। ਹੁਣ ਆਪਾਂ ਗੱਲ ਕਰਦੇ ਹਾਂ ਅਖੀਰਲੀ। 29 ਨਵੰਬਰ 2023 ਦੇ ਦਿਨ ਇਹ ਸ਼ੇਅਰ ਲਿਸਟਡ ਹੁੰਦਾ ਵਾ ਮਾਰਕੀਟ ਦੇ ਵਿੱਚ। 2023 ਮਤਲਬ ਤਕਰੀਬਨ 2 ਸਾਲ ਹੋ ਚੁੱਕੇ ਆ। ਪ੍ਰਾਈਸ ਸੀਗਾ 30 ਤੋਂ 32 ਰੁਪਏ ਦਾ। ਠੀਕ ਹੋ ਗਿਆ ਜੀ। ਆਲ ਟਾਈਮ ਹਾਈ ਲਾਇਆ ਇਹਨੇ ਜੁਲਾਈ 2024 ਦੇ ਵਿੱਚ, ਮਤਲਬ ਤਕਰੀਬਨ ਪੂਰੇ 1 ਸਾਲ ਤੋਂ ਬਾਅਦ ਇਹਨੇ ਆਪਣਾ ਆਲ ਟਾਈਮ ਹਾਈ ਲਾਇਆ। ਕਿੰਨਾ? 290 ਰੁਪਏ ਦਾ। ਕੀ ਕਹਾਣੀ ਬਣਦੀ ਆ? ਕਹਾਣੀ ਇਹ ਬਣਦੀ ਆ ਕਿ 1 ਸਾਲ ਦੇ ਅੰਦਰ ਅੰਦਰ 10 ਗੁਣਾ ਹੋ ਗਿਆ ਸ਼ੇਅਰ ਲਿਸਟ ਹੋਣ ਤੋਂ ਬਾਅਦ। ਜਦੋਂ 29 ਨਵੰਬਰ 2023 ਨੂੰ ਸਵੇਰ ਦੇ 10 ਵਜੇ ਇਹ ਸ਼ੇਅਰ ਲਿਸਟ ਹੋਇਆ ਹੋਊਗਾ, ਉੱਥੋਂ 1 ਸਾਲ ਤੋਂ ਬਾਅਦ 10 ਗੁਣਾ ਹੋ ਗਿਆ। 10 ਗੁਣਾ ਹੋਇਆ ਤਾਂ ਹੁਣ ਉਹਨੇ ਥੱਕਣਾ ਉਹਦਾ ਲਾਜ਼ਮੀ ਆ, ਉੱਤੋਂ ਜਿਹੜਾ ਜੈਨਸੋਲ ਵਾਲਾ ਹੋਇਆ ਉਹਦੇ ਕਰਕੇ। ਤਾਂ ਹੁਣ ਇਹ ਸ਼ੇਅਰ ਆਇਆ ਹੋਇਆ 153 ਰੁਪਏ ਤੇ। ਹਾਲੇ ਵੀ ਜੇ ਦੇਖੀਏ ਤਾਂ 2 ਸਾਲਾਂ ਦੇ ਵਿੱਚ ਇਹਨੇ ਆਪਣੇ ਜਿਨ੍ਹਾਂ ਲੋਕਾਂ ਨੂੰ IPO list ਹੋਇਆ, IPO ਦੇ ਵਿੱਚ ਸ਼ੇਅਰ ਮਿਲੇ, ਉਹ ਅੱਜ ਵੀ ਕਿੰਨੇ ਪ੍ਰੋਫਿਟ ਤੇ ਬੈਠੇ ਆ? 5 ਗੁਣਾ ਦੇ। 2 ਸਾਲਾਂ ਤੋਂ ਬਾਅਦ ਤੁਸੀਂ IPO ਦੇ ਲਈ ਅਪਲਾਈ ਕੀਤਾ, ਤੁਹਾਨੂੰ IPO ਮਿਲ ਗਿਆ, 2 ਸਾਲਾਂ ਤੋਂ ਬਾਅਦ ਤੁਹਾਨੂੰ ਅੱਜ ਵੀ 5 ਗੁਣਾ ਰੁਪਈਏ ਬਣ ਰਹੇ ਆ। ਤਾਂ ਇਹ ਸੀਗੀ ਮੇਰੀ ਦੂਸਰੀ ਕੰਪਨੀ ਜੀ। ਇਹ ਦੋਨੇ ਕੰਪਨੀਆਂ ਨੇ ਜਿਹੜੀਆਂ ਬਹੁਤ ਹੀ ਚੰਗੀਆਂ ਨੇ, ਜਿਨ੍ਹਾਂ ਦਾ ਅੱਗੇ ਫਿਊਚਰ ਬੜਾ ਵਧੀਆ ਰਹੂਗਾ। ਬਟ ਮੈਂ ਤੁਹਾਨੂੰ ਕਿਸੇ ਨੂੰ ਬਿਲਕੁਲ ਵੀ ਨਹੀਂ ਕਿਹਾ ਕਿ ਤੁਸੀਂ ਇਹਨਾਂ ਨੂੰ ਲੈਣਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਜਿਹਦੇ ਵੀ ਪੈਸੇ ਹੁੰਦੇ ਆ ਦੁਨੀਆ 'ਚ, ਉਹਦੀ ਆਪਣੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ, ਉਹਨੂੰ ਬਹੁਤ ਧਿਆਨ ਦੇ ਨਾਲ ਆਪ ਰਿਸਰਚ, ਕਿਉਂਕਿ ਮੈਂ ਤਾਂ ਤੁਹਾਨੂੰ ਇੱਕ ਸੁਣਾ ਰਿਹਾ, ਮੈਂ ਤੁਹਾਡਾ ਸਿਰਫ ਇੱਕ ਛੋਟਾ ਜਿਹਾ ਸੋਰਸ ਹਾਂ, ਤੁਹਾਡੇ ਹੋਰ ਵੀ ਬਹੁਤ ਸਾਰੇ ਸੋਰਸ ਹੋਣੇ ਚਾਹੀਦੇ ਆ, ਅਲੱਗ-ਅਲੱਗ ਵੈਬਸਾਈਟਸ, ਅਲੱਗ-ਅਲੱਗ ਜਗ੍ਹਾ, ਉੱਥੇ ਜਾਓ, ਉੱਥੋਂ ਚੈੱਕ ਕਰੋ ਆਪਣੀਆਂ ਸਾਰੀਆਂ ਚੀਜ਼ਾਂ। ਤਾਂ ਇਹ ਸੀਗੀਆਂ ਜੀ ਮੇਰੀਆਂ ਅੱਜ ਦੀਆਂ ਦੋ ਕੰਪਨੀਆਂ ਤੇ ਇਹ ਵੀਡੀਓ ਹੁਣ ਆਪਣਾ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਦੋ ਜਾਂ ਤਿੰਨ ਕੰਪਨੀਆਂ ਦੇ ਨਾਲ।